ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਨੇ ਦੇਖ ਲਓ ਆਪਣੀ ਕਿੰਨੀ ਗਿਰਾਵਟ ਆਈ ਹੈ। ਆਪਾਂ ਪਹਿਲਾਂ ਇੱਕ ਝੰਡੇ ਥੱਲੇ, ਅਕਾਲ ਤਖਤ ਥੱਲੇ ਸੀਗੇ। ਬ੍ਰਿਟਿਸ਼ਰਸ ਵੇਲੇ ਤੋਂ ਲੈ ਕੇ ਹੁਣ ਤੱਕ ਆਪਾਂ ਨੂੰ ਕਿਵੇਂ ਮੈਨੂਪਲੇਟ ਕਰਿਆ ਜਾ ਸਕਦਾ ਹੈ, ਇਹ ਗੱਲਾਂ ਵੱਲ ਸਰਕਾਰਾਂ ਧਿਆਨ ਦਿੰਦੀਆਂ ਰਹੀਆਂ, ਕਿਉਂਕਿ ਸਿੱਖ ਧਰਮ ਸਾਰਿਆਂ ਦੀ ਬਰਾਬਰਤਾ ਤੇ ਸਾਰਿਆਂ ਨੂੰ ਉੱਪਰ ਚੱਕਦਾ ਹੈ, ਪਰ ਸਰਕਾਰਾਂ ਜਿਹੜੇ ਕੰਮ ਕਰਨ ਵਾਲਿਆਂ ਨੂੰ ਦੱਬ ਕੇ ਰੱਖਣੀਆਂ ਚਾਹੁੰਦੀਆਂ ਨੇ ਤੇ ਦੂਜੀ ਕਲਾਸ ਨੂੰ, ਪੈਸੇ ਵਾਲੇ ਨੂੰ ਹੋਰ ਅਮੀਰ ਕਰਨਾ ਚਾਹੁੰਦੀਆਂ ਨੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਇਹਨਾਂ ਦੇ ਹੱਥਕੰਡਿਆਂ 'ਚ ਨਾ ਆਓ। ਹੁਣ ਖਡੂਰ ਸਾਹਿਬ ਦੀ ਇਲੈਕਸ਼ਨ 'ਚ ਸਾਰੇ ਕਹਿੰਦੇ ਨੇ ਬੀਬੀ ਖਾਲੜਾ ਜੀ ਦੇ ਹਰਾਉਣ ਨੂੰ ਇੱਕ ਗਲਤੀ ਮੰਨ ਕੇ ਹੁਣ ਦੂਜੀ ਗਲਤੀ ਕਰਨ ਲੱਗੇ ਨੇ ਵੀ ਅੰਮ੍ਰਿਤਪਾਲ ਜੀ ਨੂੰ ਇਲੈਕਸ਼ਨ 'ਚ ਜਿਤਾਉਣਾ। ਗਲਤੀ ਨਾਲ ਗਲਤੀ ਥੋੜ੍ਹੀ ਧੋਈ ਜਾਊਗੀ। ਤੁਸੀਂ ਐਂ ਦੇਖੋ ਵੀ ਇਹ ਸਿੱਖਾਂ ਦਾ ਕਿਰਦਾਰ ਕਿੱਥੇ ਚਲੇ ਗਿਆ। ਇੱਕ ਫੇਸਬੁੱਕ ਦੇ ਕਮੈਂਟ ਦੀ ਲੜਾਈ ਭਾਈ ਅੰਮ੍ਰਿਤਪਾਲ ਜੀ ਨੂੰ ਕਿੱਥੇ ਤੱਕ ਲੈ ਗਈ। ਜਿਹੜੀ ਆਪਾਂ ਨੂੰ ਮੈਨੂਪਲੇਟ ਕਰਨ ਲਈ ਇੱਕ 18 ਲਾਇਸੈਂਸ ਇੱਕ ਦਿਨ 'ਚ ਬਣਦੇ ਨੇ, ਆਈਜੀ ਲੈਵਲ ਦਾ ਇੱਕ ਸਿਕਿਉਰਿਟੀ ਲਈ ਨਾਲ ਲੱਗਦਾ, ਤੇ ਬਾਅਦ ਦੇ ਵਿੱਚ ਉਹ ਸਾਰੇ ਵਰਤਾਰੇ ਨੂੰ ਕਿਵੇਂ ਆਪਣੇ ਸਾਹਮਣੇ ਹੁਣ ਇਲੈਕਸ਼ਨਾਂ ਦੇ ਮੌਕੇ ਤੇ ਪੇਸ਼ ਕਰਿਆ ਜਾ ਰਿਹਾ ਹੈ। ਇਹ ਸਭ ਕੁਝ ਅੰਡਰਕਰੰਟ ਆ, ਆਪਾਂ ਨੂੰ ਮੈਨੂਪਲੇਟ ਕਰਿਆ ਜਾਂਦਾ ਹੈ। ਹੁਣ ਮੇਰੇ ਵੀ IT cell ਦੇ ਬਹੁਤ ਕਮੈਂਟ ਆਉਣਗੇ ਥੱਲੇ ਇਹੋ ਜਿਹੇ, ਉਹ ਲੱਗਦਾ ਐਂ ਆ ਕੋਈ ਪੰਥਕ ਚਿਹਰੇ ਦੀ ਅਗਲਾ ਫੋਟੋ ਮੂਹਰੇ ਲਾ ਕੇ ਕਮੈਂਟ ਕਰਦੇ ਨੇ, ਲੱਗਦਾ ਐਂ ਆ ਵੀ ਸਿੱਖ ਗਾਲਾਂ ਕੱਢਦੇ ਨੇ। ਸਿੱਖਾਂ ਦੀ ਸੋਚ ਬਹੁਤ ਹੀ, ਕਹਿ ਲਓ ਸੈਕੂਲਰ ਹੈ, ਤਾਂ ਹੀ ਇਹ ਹਰੇਕ ਚੀਜ਼ ਨੂੰ ਅਡਾਪਟ ਕਰ ਲੈਂਦੇ ਨੇ। ਸਿੱਖ ਕਦੇ ਵੀ ਇਹੋ ਜਿਹੇ ਕਮੈਂਟ ਨਹੀਂ ਕਰਦੇ, ਹੋਸ਼ੀਆਂ ਗਾਲਾਂ ਨਹੀਂ ਲਿਖਦੇ, ਇਹ IT wings ਵਾਲੇ ਕਰਦੇ ਨੇ। ਇਸ ਕਰਕੇ ਆਪ ਸਭ ਨੂੰ ਬੇਨਤੀ ਆ, ਆਉਣ ਵਾਲੀ ਇਲੈਕਸ਼ਨ 'ਚ ਇੰਨੇ ਕੈਂਡੀਡੇਟ ਨੇ, ਸੀਟ ਦੀ ਭੁੱਖ ਇਹਨਾਂ ਨੂੰ ਅੱਡ ਅੱਡ ਪਾਰਟੀਆਂ ਖੜ੍ਹੀਆਂ ਕਰਨ ਨੂੰ ਮਜਬੂਰ ਕਰਦੀ ਹੈ, ਤਾਂ ਕਿ ਮੈਂ ਵੀ ਇਲੈਕਸ਼ਨ ਲੜ ਲਾਂ, ਮੈਂ ਵੀ ਲੜ ਲਾਂ। ਤੇ ਆਪਾਂ ਪਰ ਸੋਚ ਕੇ, ਸੋਚ ਕੇ ਜਿਵੇਂ ਪਿੱਛੇ ਚੇਂਜ ਲਿਆਂਦੀ ਆ, ਉਹੋ ਜਿਹੀ ਚੇਂਜ ਨਾ ਲਿਆਓ, ਦੇਖ ਪਰਖ ਕੇ ਕੈਂਡੀਡੇਟ ਚੁਣੋ। ਚੰਗੇ ਕੈਂਡੀਡੇਟ ਅੱਗੇ ਆਉਣਗੇ, ਪਾਰਟੀਆਂ ਆਪ ਹੀ ਮਜਬੂਰ ਹੋ ਜਾਣਗੀਆਂ ਚੰਗੇ ਬੰਦੇ ਦੇਣ ਨੂੰ। ਚੰਗੇ ਕੈਂਡੀਡੇਟ ਚੁਣੋ, ਚੰਗੇ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।